ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਆ ਬਾਸਮਤੀ ਦੇ ਬਾਰੇ, ਕਿਹੜੀ ਬਾਸਮਤੀ ਦੀ ਵੈਰਾਈਟੀ ਲਾਈਏ ਤੇ ਬਾਸਮਤੀ ਦਾ ਰੇਟ ਕੀ ਰਹਿਣ ਦੀ ਸੰਭਾਵਨਾ, ਇਹਦੇ ਬਾਰੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਜਿਹੜੇ ਵੀ ਕਿਸਾਨ, ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਹੁਣ ਝੋਨੇ ਦੀਆਂ ਪਨੀਰੀਆਂ ਤੋਂ ਬਾਅਦ ਆ ਜਿਹੜਾ ਰੁਝਾਨ ਆ ਬਾਸਮਤੀ ਦੀਆਂ ਪਨੀਰੀਆਂ ਵੱਲ ਚੱਲਣਾ ਤੇ ਇਸ ਵਾਰ ਕਾਫੀ ਵੱਡੇ ਰਕਬੇ ਦੇ ਵਿੱਚ ਆ ਜਿਹੜੀ ਬਾਸਮਤੀ ਲੱਗਣ ਜਾ ਰਹੀ ਆ, ਕਿਉਂਕਿ ਹਰ ਇੱਕ ਕਿਸਾਨ ਆ ਜਿਹੜਾ ਜਿਹਨੇ ਕਿਤੇ ਪਹਿਲਾਂ ਨਹੀਂ ਬਾਸਮਤੀ ਲਾਈ ਸੀ, ਉਹ ਵੀ ਹਰ ਵਾਰ ਇਸ ਵਾਰ ਬਾਸਮਤੀ ਲਾਉਣ ਦੇ ਬਾਰੇ ਸੋਚ ਰਿਹਾ, ਵਿਚਾਰ ਕਰ ਰਿਹਾ। ਤੇ ਕਿਸਾਨ ਵੀਰੋ, ਆਪਾਂ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਆਪਾਂ ਕਿਹੜੀ ਬਾਸਮਤੀ ਲਾਈਏ। ਤੇ ਕਿਸਾਨ ਵੀਰੋ, ਜਿਹੜੇ ਨਵੇਂ ਕਿਸਾਨ ਵੀਰ ਆ ਬਾਸਮਤੀ ਲਾ ਰਹੇ ਹੈਗੇ, ਜੇ ਤੁਸੀਂ ਵੱਡੀ ਉਮਰ ਵਾਲੀ ਬਾਸਮਤੀ ਦੀ ਗੱਲ ਕਰੋਗੇ, ਵੱਡੀ ਉਮਰ ਵਾਲੀ ਬਾਸਮਤੀ ਲਾਉਣੀ ਆ ਤਾਂ ਤੁਸੀਂ 1885 ਨਵੀਂ ਵੈਰਾਈਟੀ ਹੈ ਜਿਹੜੀ ਪੂਸਾ ਬਾਸਮਤੀ 1885 ਤੇ 1718 ਬਾਸਮਤੀ ਨੂੰ ਪਹਿਲ ਦਿਓ। ਜਿਹੜੀ 1885 ਵੈਰਾਈਟੀ ਆ, ਬਹੁਤ ਵਧੀਆ ਵੈਰਾਈਟੀ ਹੈ ਜੀ, ਝੰਡਾ ਰੋਗ ਦੀ ਸਮੱਸਿਆ ਵੀ ਨਹੀਂ ਆਉਂਦੀ, ਬਾਕੀ ਬਲਾਈਡ, ਸੀਡ ਬਲਾਈਡ ਆ ਜਿਹੜਾ, ਉਹਦਾ ਵੀ ਅਟੈਕ ਨਹੀਂ ਆਉਂਦਾ ਗਾ ਤੇ ਥੋੜ੍ਹਾ ਬਹੁਤਾ ਗੋਹ ਵਾਲੀ ਸੁੰਡੀ ਦਾ ਅਟੈਕ ਆਉਂਦਾ, ਬਾਕੀ ਡਿੱਗਦੀ ਬਿਲਕੁਲ ਵੀ ਨਹੀਂ ਗੀ। ਜੇ ਡਿੱਗਦੀ ਵੀ ਹੈ ਤਾਂ ਸਪਰਿੰਗ ਵਰਗੀ ਆ, ਖੜ੍ਹੀ ਹੋ ਜਾਂਦੀ ਹੈਗੀ। ਬਹੁਤ ਵਧੀਆ ਵੈਰਾਈਟੀ ਆ 1885 ਵੈਰਾਈਟੀ ਆ ਜਿਹੜੀ, ਇਹ ਵੈਰਾਈਟੀ ਤੁਸੀਂ ਲਾਓ ਕਿਉਂਕਿ ਬਿਮਾਰੀਆਂ ਦਾ ਅਟੈਕ ਆ ਜਿਹੜਾ ਬਹੁਤ ਘੱਟ ਆ 1885 ਵੈਰਾਈਟੀ 'ਤੇ। ਤੇ ਦੂਸਰੇ ਨੰਬਰ 'ਤੇ ਲੰਬੀ ਉਮਰ ਵਾਲਿਆਂ ਦੇ ਵਿੱਚ ਹੈਗੀ ਹੈ ਜੀ 1718 ਬਾਸਮਤੀ। 1718 ਬਾਸਮਤੀ ਦਾ ਝਾੜ ਵੀ ਵਧੀਆ ਰਹਿੰਦਾ ਤੇ ਬਾਕੀ 1121 ਦੇ ਮੁਕਾਬਲੇ ਇਹਦੇ ਵਿੱਚ ਬਿਮਾਰੀਆਂ ਨੂੰ ਸਹਿਣ ਦੀ ਸ਼ਕਤੀ ਵੀ ਜ਼ਿਆਦਾ ਤੇ ਬਿਮਾਰੀ ਥੋੜ੍ਹੀ ਬਹੁਤੀ ਘੱਟ ਆਉਂਦੀ ਹੈਗੀ ਇਹਦੇ 'ਤੇ। ਆਉਂਦੀ ਜ਼ਰੂਰ ਆ, ਜਿਵੇਂ ਕਿ ਝੰਡਾ ਰੋਗ ਆ ਉਹ ਵੀ ਆਉਂਦਾ, ਬਲਾਈਡ ਵੀ ਆਉਂਦਾ, ਰੋਗ ਆਉਂਦੇ ਆ, ਪਰ ਫਿਰ ਵੀ ਇਹ ਥੋੜ੍ਹਾ ਬਹੁਤਾ ਸਹਿਣ ਕਰ ਸਕਦੀ ਹੈ। 1121 'ਤੇ ਆ ਜਿਹੜਾ ਬਿਮਾਰੀਆਂ ਦਾ ਹਮਲਾ ਜ਼ਿਆਦਾ ਹੁੰਦਾ ਤੇ ਦੂਸਰੇ ਨੰਬਰ 'ਤੇ ਤੁਸੀਂ 1718 ਬਾਸਮਤੀ ਲਾ ਸਕਦੇ ਹੋਗੇ। ਤੇ 1121 ਤਾਂ ਆਪਾਂ ਤੁਹਾਨੂੰ ਕਹਾਂਗੇ ਕਿ 1121 ਦੀ ਸੋਧ ਲਾਓ, ਜਿਹੜੀ 1885 ਵੈਰਾਈਟੀ ਹੈਗੀ, 1121 ਨਾ ਲਾਓ ਕਿਸਾਨ ਵੀਰੋ, ਕਿਉਂਕਿ ਵੈਰਾਈਟੀ ਹੈ ਜਿਹੜੀ ਪੁਰਾਣੀ ਹੋ ਚੁੱਕੀ ਹੈ ਤੇ ਬਿਮਾਰੀਆਂ ਦਾ ਹਮਲਾ ਜਿਹੜਾ ਜ਼ਿਆਦਾ ਹੁੰਦਾ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਛੋਟੀ ਉਮਰ ਵਾਲੀਆਂ ਬਾਸਮਤੀਆਂ ਦੇ ਬਾਰੇ। ਕਿਸਾਨ ਵੀਰ ਜਿਹੜੇ ਮੂੰਗੀ ਬੀਜੀ ਆ ਜਾਂ ਮੱਕੀ ਦੀ ਬਿਜਾਈ ਕੀਤੀ ਹੈ ਤਾਂ ਉਹ ਜਿਹੜੇ ਛੋਟੀ ਉਮਰ ਵਾਲੀ ਬਾਸਮਤੀ ਲਾਉਣਾ ਚਾਹੁੰਦੇ ਆ ਤਾਂ ਸਭ ਤੋਂ ਬੈਸਟ ਵੈਰਾਈਟੀ ਹੈ ਜੀ ਛੋਟੀ ਉਮਰ ਵਾਲਿਆਂ ਦੇ ਵਿੱਚ 1847 ਵੈਰਾਈਟੀ ਆ ਜਿਹੜੀ, ਉਹ ਲਾਓ। ਉਹਦਾ ਰੇਟ ਪਿਛਲੇ ਸਾਲ ਪਹਿਲਾਂ ਤਾਂ ਘੱਟ ਸੀਗਾ, ਲੇਕਿਨ ਬਾਅਦ ਦੇ ਵਿੱਚ ਰੇਟ ਵਧੀਆ ਰਿਹਾ ਉਹਦਾ ਤੇ ਇਸ ਸਾਲ ਵੀ 1847 ਦਾ ਰੇਟ ਜਿਹੜਾ ਚੰਗਾ ਆਉਣ ਦੀ ਉਮੀਦ ਆ, ਕਿਉਂਕਿ 1847 ਦਾ ਹੁਣ ਚੌਲ ਦੀ ਮੰਗ ਜ਼ਿਆਦਾ। 1847 ਦਾ ਚੌਲ ਹੁਣ ਕਹਿ ਰਹੇ ਆ ਸ਼ੈਲਰਾਂ ਵਾਲੇ ਕਿ ਵਧੀਆ, ਪਹਿਲਾਂ ਕਹਿੰਦੇ ਸੀ ਕਿ ਇਹਦਾ ਚੌਲ ਮਾੜਾ, ਇਹਦਾ ਚੌਲ ਦੀ ਟੋਟ ਹੁੰਦੀ ਆ ਤੇ ਹੁਣ ਕਹਿੰਦੇ ਆ ਕਿ 1847 ਦੀ ਮੰਗ ਜ਼ਿਆਦਾ। ਬਾਕੀ 1847 ਦੇ ਮੇਨ ਗੱਲ ਇਹ ਵੀ ਆ ਕਿ ਜੇ ਰੇਟ ਤੁਹਾਡਾ 2-400 ਘੱਟ ਲੱਗ ਜੂਗਾ, ਇਹ 'ਤੇ ਕੋਈ ਬਿਮਾਰੀ ਵੀ ਨਹੀਂ ਆਉਂਦੀ ਤੇ ਇਹਦਾ ਝਾੜ ਵੀ ਹੈ ਜਿਹੜਾ ਦੂਸਰੀਆਂ ਵੈਰਾਈਟੀਆਂ ਨੂੰ 1509 ਨੂੰ ਤੇ 1692 ਨੂੰ ਝਾੜ ਵੀ ਜ਼ਿਆਦਾ ਇਹਦਾ ਤੇ ਬਿਮਾਰੀ ਵੀ ਨਹੀਂ ਤੇ ਡਿੱਗਦੀ ਵੀ ਨਹੀਂ, ਇਹ ਗੱਲ ਵੀ ਨਾਲ ਦੀ ਹੈਗੀ ਆ। ਤੇ ਦੂਸਰੇ ਨੰਬਰ 'ਤੇ ਬਾਸਮਤੀ ਹੈਗੀ ਹੈ ਜੀ ਛੋਟੀ ਉਮਰ ਵਾਲੀ 1509। ਜਿਹੜੇ ਕਿਸਾਨ ਵੀਰਾਂ ਨੇ ਗੋਭੀ ਲਾਉਣੀ ਆ ਜਾਂ ਕੋਈ ਹੋਰ ਉਹ ਕਿਸਾਨ ਵੀਰ 1509 ਵਰਾਇਟੀ ਆ ਜਿਹੜੀ ਉਹ ਆਪਣੇ ਖੇਤਾਂ ਦੇ ਵਿੱਚ ਲਾ ਸਕਦੇ ਆ। ਤੇ ਬਾਕੀ ਜੇ ਰੇਟ ਦੀ ਗੱਲ ਕਰੀਏ ਤਾਂ ਰੇਟ ਕਿਸਾਨ ਵੀਰੋ, ਜੇ ਬਾਸਮਤੀ ਦਾ ਰਕਬਾ ਜਿਹੜਾ ਵੱਧਦਾ ਤਾਂ ਫਿਰ ਜਦੋਂ ਬਾਸਮਤੀ ਜ਼ਿਆਦਾ ਹੋ ਗਈ ਫਿਰ ਥੋੜ੍ਹਾ ਬਹੁਤਾ ਰੇਟ ਘੱਟ ਸਕਦਾ। ਵੈਸੇ ਰੇਟ ਕੋਈ ਜ਼ਿਆਦਾ ਘਟਣ ਦੀ ਉਮੀਦ ਹੈ ਨਹੀਂ, ਰੇਟ ਆ ਜਿਹੜੇ ਵਧੀਆ ਆਉਣ ਦੀ ਉਮੀਦ ਹੈਗੀ ਆ ਬਾਸਮਤੀ ਦੀ। ਤੁਸੀਂ ਹਾਫ ਹਾਫ ਲਾ ਸਕਦੇ ਹੋਗੇ, 50% ਬਾਸਮਤੀ ਤੇ 50% ਝੋਨਾ। ਜੇ ਤੁਹਾਡੇ ਕੋਲ 10 ਕਿੱਲੇ ਆ ਤਾਂ ਤੁਸੀਂ 5 ਕਿੱਲੇ ਬਾਸਮਤੀ।
ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ।